14 ਤਰੀਕ ਦੇ ਆਪਾਂ ਬੈਠੇ ਨੇ, 17 ਨੂੰ ਆਪਾਂ ਅੰਮ੍ਰਿਤਸਰ ਉਤਰੇ।
ਅਤੇ ਹੱਥ ਕੜੀਆਂ ਨਾਲ ਹੀ ਰੱਖੀਆਂ ਅੰਮ੍ਰਿਤਸਰ ਦੇ ਵਿੱਚ, ਬੇੜੀਆਂ ਵਗੈਰਾ ਪਾਈ ਰੱਖੀਆਂ।
ਨਾਲ ਹੀ ਰੱਖੀਆਂ, ਬਾਥਰੂਮ ਵੀ ਕਰਨ ਜਾਂਦੇ ਹੈਗੇ ਤਾਂ ਵੀ ਨਾਲ ਹੀ ਰਹਿੰਦੀ, ਖਾਣਾ ਵੀ ਇੱਦਾਂ ਹੀ ਖਾਂਦੇ ਹੈਗੇ, ਖਾਣ ਨੂੰ ਕੁਛ ਵੀ ਦਿੰਦੇ ਹੈਗੇ, ਪਾਣੀ ਪੀ ਪੀ ਗੁਜ਼ਾਰਾ ਕੀਤਾ। ਹੁਣ ਤਾਂ ਕੁਛ ਵੀ ਹੈ ਨਹੀਂ ਪੱਲੇ, ਪਾਸਪੋਰਟ ਜ਼ੀਰੋ ਹੋ ਗਿਆ। ਹੁਣ ਤਾਂ ਦਿਹਾੜੀਆਂ ਰਹਿ ਗਈਆਂ ਪੱਲੇ, ਦਿਹਾੜੀਆਂ ਕਰਾਂਗੇ ਤਾਂ ਕਰਜ਼ਾ ਲਾਵਾਂਗੇ। ਖਾਣ ਪੀਣ ਦਾ ਉੱਥੇ 2 ਘੰਟੇ ਸੌਣ ਦਿੰਦੇ ਆ, ਉਸ ਤੋਂ ਜ਼ਿਆਦਾ ਕੁਛ ਨਹੀਂ। ਮਤਲਬ ਕਿ ਇੱਦਾਂ 2 ਘੰਟੇ ਬਾਅਦ ਸਫਾਈ, 2 ਘੰਟੇ ਬਾਅਦ ਸਫਾਈ, ਇੱਦਾਂ ਕਰਦੇ ਆ।
ਕਹਿੰਦੇ ਏਸੀ ਉਸੀ ਵੀ ਬਹੁਤ ਛੱਡ ਦਿੰਦੇ, ਉਹ ਕੀ ਹੈਗਾ ਏਸੀ ਦੇ ਸੌਣ ਵੇਲੇ ਕਹਿੰਦੇ ਏਸੀ ਛੱਡ ਦਿੰਦੇ, ਉੱਪਰ ਵੀ ਲੈਣ ਨੂੰ ਕੁਛ ਨਹੀਂ ਦਿੰਦੇ ਹੈਗੇ ਆ।
ਹਾਂ, ਫੁੱਲ। 14 ਦਿਨ ਮੈਂ ਧੁੱਪ ਦਾ ਨਾਂ ਨਹੀਂ ਦੇਖਿਆ ਕਿ ਧੁੱਪ ਵੀ ਕਿੱਦਾਂ ਦੀ ਹੁੰਦੀ, ਬਾਹਰ ਕੱਢਦੇ ਨਹੀਂ ਹੈਗੇ। ਪੂਰੇ ਦਿਹਾੜੀ ਏਸੀ 'ਚ ਰਹਿਣਾ, ਏਸੀ ਠੰਡ ਲੱਗੀ ਜਾਣੀ, ਉੱਥੇ ਬੈਠੇ ਰਹਿਣਾ। 2 ਘੰਟਿਆਂ ਬਾਅਦ ਸਫਾਈ ਕਰਨ ਆ ਜਾਣਾ ਉਹਨਾਂ ਨੇ। ਫਿਰ ਖਾਣ ਨੂੰ 6 ਵਾਰੀ ਦੇ ਦਿੰਦੇ ਹੈਗੇ, ਇੰਨਾ ਖਾਧਾ ਨਹੀਂ ਜਾਂਦਾ ਹੈਗਾ। ਕੋਈ ਕੰਮ ਨਹੀਂ ਕਰਨਾ, ਕੁਛ ਨਹੀਂ ਕਰਨਾ, ਟੋਰਚਰ ਬਹੁਤ ਕਰਦੇ ਹੈਗੇ।
ਜਿਹੜਾ ਖਾਣ ਨੂੰ ਦਿੰਦੇ ਸੀ ਉਹ ਖਾਣਾ ਪੈਂਦਾ ਸੀਗਾ ਫਿਰ ਉਹ ਮਜਬੂਰੀ ਦੇ ਵਿੱਚ।
ਖਾਣ ਨੂੰ ਨੋਨ ਵੈਜ ਦਿੰਦੇ ਹੈਗੇ ਜਿੱਦਾਂ ਉੱਧਰ ਦਾ, ਉਹ ਖਾਧਾ ਨਹੀਂ ਜਾਂਦਾ ਕਿਉਂਕਿ ਆਪਾਂ ਕਦੇ ਨੋਨ ਵੈਜ ਇੰਨਾ ਖਾਧਾ ਨਹੀਂ।
ਹੂੰ।
ਦੁਬਈ ਦਾ ਵੀਜ਼ਾ ਹੈਗਾ ਮੇਰੇ ਕੋਲ, ਜਿਹੜਾ ਏਜੰਟ ਨੇ ਦਿੱਤਾ ਹੈਗਾ ਕਿ ਮੈਨੂੰ ਦੁਬਈ ਦਾ ਵੀਜ਼ਾ ਹੋਏਗਾ, ਤੂੰ ਦੁਬਈ ਜਾਏਗਾ, ਉੱਥੇ ਤੇਰੀ ਇਮੀਰੇਟ ID ਬਣੂਗੀ, ਫਿਰ ਉਹਦੇ ਥਰੂ ਤੈਨੂੰ ਵੀਜ਼ਾ ਦਵਾਇਆ ਜਾਏਗਾ USA ਦਾ।
ਤੇ ਏਜੰਟ ਨਾਲ ਗੱਲ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਪਤਾ ਲੱਗਿਆ ਉਹ ਏਜੰਟ ਨੇ ਤੁਹਾਨੂੰ ਭੇਜਣਾ, ਜਾਂ ਕਿ ਤੁਹਾਨੂੰ ਡਾਇਰੈਕਟ ਮਿਲਿਆ ਸੀ ਜਾਂ ਕਿਸੇ ਥਰੂ ਮਿਲਿਆ ਸੀ ਉਹ?
ਨਹੀਂ, ਉਹ ਮੇਰੇ ਭਰਾ ਨਾਲ ਸੰਪਰਕ ਸੀਗਾ ਉਹਦਾ। ਉਹਨੇ ਕਿਹਾ ਹੈਗਾ ਕਿ ਵਧੀਆ ਮੁੰਡੇ ਮਾਂਡੇ ਅੱਗੇ ਭੇਜਦਾ, ਤੋਂ ਇਸ ਲਈ ਉਹਨੇ ਮੈਨੂੰ ਭੇਜਿਆ ਹੈਗਾ।
ਤੁਹਾਨੂੰ ਪਤਾ ਸੀਗਾ ਜਿੱਲੇ ਤੁਸੀਂ ਦੁਬਈ ਗਏ ਸੀ ਤੇ ਤੁਹਾਨੂੰ ਡੋਂਕੀ ਦੇ ਰਸਤੇ ਭੇਜਿਆ ਜਾ ਰਿਹਾ?
ਨਹੀਂ, ਉਸ ਟਾਈਮ ਮੈਨੂੰ ਨਹੀਂ ਪਤਾ ਹੈਗਾ ਕਿ ਮੇਰੇ ਨਾਲ ਇੱਦਾਂ ਦਾ ਕੁਛ ਹੋਏਗਾ। ਮੈਂ ਸੋਚਿਆ ਹੈਗਾ ਕਿ ਇੱਕ ਨੰਬਰ ਜਿੱਥੋਂ ਜਾਵਾਂਗਾ USA, ਨਾ ਕੋਈ ਪ੍ਰੋਬਲਮ ਹੋਏਗੀ, ਘਰ ਦੇ ਵੀ ਮਗਰ ਖੁਸ਼ ਰਹਿਣਗੇ। ਮੈਂ ਖੁਦ ਹੀ ਦਿੱਤੇ, ਮੇਰਾ ਪਾਸਪੋਰਟ ਲੈ ਕੇ ਥੱਲੇ ਚੱਲ ਗਏ ਹੈਗੇ, ਮੈਕਸੀਕਨ ਪੁਲਿਸ ਸੀਗੀ।
ਹੂੰ। ਹੂੰ।
ਥੱਲੇ ਜਦੋਂ ਮੈਂ ਗਿਆ ਉਹਨਾਂ ਕੋਲ ਪਾਸਪੋਰਟ, ਉਹਨਾਂ ਨੇ ਥੱਲੇ ਬੁਲਾਇਆ ਤਾਂ ਉਹਨਾਂ ਨੇ ਮੈਨੂੰ ਪਹਿਲਾਂ ਹੀ ਫੋਨ 'ਚ ਪੈਸੇ ਦਿਖਾਤੇ, ਕਹਿੰਦਾ 500 ਪੀਸੋ ਦਿਓ, ਤੇਰਾ ਪਾਸਪੋਰਟ ਮਿਲੂਗਾ।
ਹੂੰ। ਹੂੰ।
ਮੇਰੇ ਕੋਲ ਉਹਦੇ ਕੋਲ 1 ਰੁਪਈਆ ਨਹੀਂ ਹੈਗਾ।
ਹੂੰ।
ਫਿਰ ਮੈਂ ਨਾਲ ਦੇ ਮੁੰਡੇ ਕੋਲ 100 ਪੈਸੋ ਹੋਏਗਾ, ਮੈਂ ਉਹਦੇ ਕੋਲ ਫਿਰ ਮੈਂ ਬਾਅਦ 'ਚ ਗਿਆ, ਫਿਰ ਮੈਂ ਉਹਦੇ ਕੋਲ 100 ਪੈਸੋ ਲਿਆ, ਫਿਰ ਮੈਂ ਉਹਦੇ ਕੋਲ ਉਹਨੂੰ ਦਿੱਤਾ। ਉਹ ਮੰਨਣ ਨਹੀਂ ਲੱਗਿਆ, ਕਹਿੰਦਾ ਨਹੀਂ, ਨੋ ਪਾਸਪੋਰਟ, ਕਹਿੰਦਾ ਇੱਥੇ ਰਹੇਗਾ ਤੂੰ। ਫਿਰ ਮੈਂ ਉਹਨੂੰ ਰੋਇਆ ਉਹਦੇ ਅੱਗੇ, ਫਿਰ ਉਹਨੇ ਜਾ ਕੇ ਕਹਿੰਦਾ ਲੈ, ਫਿਰ ਉਹਨੇ ਮੈਨੂੰ ਪਾਸਪੋਰਟ ਦਿੱਤਾ, ਕਹਿੰਦਾ ਚੱਲ। ਪਹਿਲਾਂ ਤਾਂ ਉਹਨੇ ਇੱਥੋਂ ਪਹਿਲਾਂ 25 ਲੱਖ ਦੀ ਗੱਲ ਕੀਤੀ ਕਿ ਇੱਕ ਨੰਬਰ 'ਚ ਤੈਨੂੰ USA ਭੇਜਾਂਗੇ, ਪਰ ਇੱਦਾਂ ਦਾ ਕੁਛ ਵੀ ਨਹੀਂ ਹੋਇਆ।
ਹੂੰ।
ਜਦੋਂ ਮੈਂ ਦੁਬਈ ਪੁੱਜਿਆ, ਫਿਰ ਉਸ ਤੋਂ ਬਾਅਦ 5-6 ਮਹੀਨੇ ਲਾਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚਲੋ, ਫਿਰ ਉਹਨਾਂ ਵੀਜ਼ਾ ਜਦੋਂ ਨਿਕਲਿਆ, ਫਿਰ ਵੀਜ਼ੇ ਤੋਂ ਪਹਿਲਾਂ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਕਿ ਪੈਸੇ ਦੋਗੇ ਤਾਂ ਵੀਜ਼ਾ ਮਿਲੂਗਾ, ਨਹੀਂ ਤਾਂ ਕੁਛ ਨਹੀਂ ਮਿਲਣਾ ਤੁਹਾਨੂੰ।
ਹੂੰ।
ਫਿਰ ਘਰੋਂ ਪੈਸੇ ਪਵਾ ਪੂ ਕੇ ਫਿਰ ਮੈਂ ਵੀਜ਼ਾ ਲਿਆ ਉੱਥੋਂ। ਜਦੋਂ ਮੈਂ ਫਿਰ ਮੈਡਰਿਡ ਪੁੱਜਿਆ, ਫਿਰ ਉਹਨਾਂ ਨੇ ਪੈਸੇ ਦੀ ਮੰਗ ਕੀਤੀ। ਜਿੱਦਾਂ ਜਿੱਦਾਂ ਮੈਂ ਅੱਗੇ ਪੁੱਜਦਾ ਰਿਹਾ, ਉੱਦਾਂ ਉੱਦਾਂ ਪੈਸੇ ਦੀ ਮੰਗ ਹੁੰਦੀ ਰਹੀ ਉਹਨਾਂ ਕੋਲੋਂ। ਸਖਤਾਈ ਹੈਗੀ ਬਾਰਡਰ 'ਤੇ, ਕਾਫੀ ਪੁਲਿਸ ਵਗੈਰਾ ਹੈਗੀ, ਕਿਉਂਕਿ ਉਸ ਟਾਈਮ ਟਰੰਪ ਪੂਰਾ ਪ੍ਰਸ਼ਾਸਨ ਸੀਗਾ। ਅਤੇ ਜਦੋਂ ਕ੍ਰੋਸ ਕੀਤਾ ਅਤੇ ਉਦੋਂ ਕਾਫੀ ਫੈਮਲੀਆਂ ਹੈਗੀਆਂ, 3-4 ਫੈਮਲੀਆਂ ਹੈਗੀਆਂ। ਪਹਿਲਾਂ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਹਿ ਤਾ ਕਿ ਗੋ ਟੂ ਬੈਕ ਇੰਡੀਆ, ਕਿ ਵਾਪਿਸ ਚਲੇ ਜਾਓ, ਕੋਈ ਐਂਟਰੀ ਨਹੀਂ, ਕੋਈ ਅਸਾਈਲਮ ਨਹੀਂ।
ਹੂੰ।
ਪਰ ਸਾਡੇ ਨਾਲ ਜਿਹੜੀ ਫੈਮਿਲੀ ਹੈਗੀਆਂ, ਉਹਨਾਂ ਨੇ ਅੱਗੇ ਰੋਏ ਉਹਨਾਂ ਅੱਗੇ ਕਿ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਵਾਪਸ ਜਾਣ ਦੀ, ਅਫਗਾਨੀ ਫੈਮਿਲੀ ਹੈਗੀਆਂ, ਆਪਾਂ ਵੀ ਨਾਲ ਹੀ ਗਏ। ਫਿਰ ਉਹਨਾਂ ਨੇ ਕਿਹਾ ਕਿ ਕਮ ਬੈਕ, ਕਹਿੰਦਾ ਆ ਜਾਓ। ਫਿਰ ਜਦੋਂ ਉਹਨਾਂ ਨੇ ਸੱਦਿਆ, ਬਿਠਾਇਆ ਲਾਈਨ ਸਿਰ, ਫਿਰ ਫੋਟੋਆਂ ਫੋਟੋਆਂ ਵਗੈਰਾ ਲਈਆਂ। ਫਿਰ ਬਾਰਡਰ ਪੈਟਰੋਲ ਦੀ ਗੱਡੀ ਆਈ, ਉਹਨਾਂ ਵਿੱਚ ਬਿਠਾ ਕੇ ਫਿਰ ਸਾਨੂੰ ਲੈ ਕੇ ਗਏ ਬੱਸ 'ਚ। ਫਿਰ ਬੱਸ ਤੋਂ ਸਾਨੂੰ ਡਿਟੈਂਸ਼ਨ ਸੈਂਟਰ 'ਚ ਲੈ ਕੇ ਗਏ ਸੰਡਿਆਗੋ।
ਹੂੰ।
ਫਿਰ ਉਸ ਤੋਂ ਅੱਗੇ ਉੱਥੇ ਸਾਈਨ ਵਗੈਰਾ ਕੀਤੇ ਨੇ। ਫਿਰ ਉਸ ਤੋਂ ਬਾਅਦ ਉੱਥੇ ਮੈਡੀਕਲ ਵਗੈਰਾ ਜੋ ਵੀ ਚੈੱਕਅਪ ਹੁੰਦਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਸੈੱਲ 'ਚ ਛੱਡਤਾ ਉਹਨੂੰ। ਫੈਮਿਲੀ ਨੂੰ ਅਲੱਗ ਕਰਦੇ ਆ ਅਤੇ ਬੰਦਿਆਂ ਨੂੰ ਅਲੱਗ।
ਅਮਰੀਕਾ ਦੇ ਵਿੱਚ ਡੈਪੋਟੇਸ਼ਨ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉਸੇ ਨੂੰ ਲੈ ਕੇ ਅਮਰੀਕਾ ਸਰਕਾਰ ਵੱਲੋਂ ਤਿੰਨ ਜਹਾਜ਼ ਭਰ ਕੇ ਡਿਪੋਰਟ ਕੀਤੇ ਹੋਏ ਨੌਜਵਾਨਾਂ ਦੇ ਭਾਰਤ ਭੇਜੇ ਗਏ ਨੇ। ਉਸੇ ਵਿੱਚ ਹਿਮਾਚਲ ਪ੍ਰਦੇਸ਼ ਦਾ ਇੱਕ ਨੌਜਵਾਨ ਰੋਹਿਤ, ਉਹ ਵੀ ਡਿਪੋਰਟ ਹੋਇਆ ਹੈ। ਸੋ ਦੱਸ ਦਈਏ, ਰੋਹਿਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਉਹ ਕਿਸ ਤਰ੍ਹਾਂ ਜਿਹੜਾ USA ਗਿਆ ਸੀ, ਏਜੰਟ ਵੱਲੋਂ ਕਿਸ ਤਰ੍ਹਾਂ ਉਸ ਨੂੰ ਝਾਂਸੇ ਦੇ ਵਿੱਚ ਲਿਆ ਗਿਆ ਸੀ, ਉਹ ਜਿਸ ਕੀ ਗੱਲਬਾਤ ਏਜੰਟ ਨਾਲ ਜਾਣ ਤੋਂ ਪਹਿਲਾਂ ਹੋਈ ਸੀ। ਸਾਡੇ ਨਾਲ ਰੋਹਿਤ ਮੌਜੂਦ ਹੈ। ਰੋਹਿਤ, ਜਦੋਂ ਬਾਹਰ ਗਏ ਸੀ USA ਦੇ ਵਿੱਚ, ਕਿਸ ਤਰ੍ਹਾਂ ਗਏ ਸੀ, ਉਹ ਕਦੋਂ ਗਏ ਸੀ?
ਮੈਂ 18 ਜੁਲਾਈ ਨੂੰ ਨਿਕਲਿਆ ਹੈਗਾ ਇੱਥੋਂ 2024 ਨੂੰ ਘਰੋਂ ਅਤੇ ਦੁਬਈ ਦਾ ਵੀਜ਼ਾ ਹੈਗਾ ਮੇਰੇ ਕੋਲ, ਜਿਹੜਾ ਏਜੰਟ ਨੇ ਦਿੱਤਾ ਹੈਗਾ ਕਿ ਮੈਨੂੰ ਦੁਬਈ ਦਾ ਵੀਜ਼ਾ ਹੋਏਗਾ, ਤੂੰ ਦੁਬਈ ਜਾਏਗਾ, ਉੱਥੇ ਤੇਰੀ ਇਮੀਰੇਟ ID ਬਣੂਗੀ, ਫਿਰ ਉਹਦੇ ਥਰੂ ਤੈਨੂੰ ਵੀਜ਼ਾ ਦਵਾਇਆ ਜਾਏਗਾ USA ਦਾ ਅਤੇ ਫਿਰ ਤੈਨੂੰ ਸੇਫ USA ਪਹੁੰਚਾਇਆ ਜਾਏਗਾ। ਪਰ ਜਦੋਂ ਮੈਂ ਉੱਥੇ ਪੁੱਜਿਆ, ਉੱਥੋਂ ਦੇ ਹਾਲਾਤ ਦੇਖੇ, ਉਦੋਂ ਮੇਰਾ ਮਨ ਟੁੱਟ ਗਿਆ ਪਹਿਲਾਂ ਹੀ, ਕਿਉਂਕਿ ਮੈਂ ਪਿੱਛੋਂ ਹੀ ਪਹਿਲਾਂ ਗਰੀਬ ਘਰ ਤੋਂ ਸੰਪਰਕ ਕਰਦਾ।
ਨਹੀਂ, ਜਦੋਂ ਤੁਸੀਂ ਉੱਥੇ ਕਹਿੰਦੇ ਹੋਇਆ, ਤੁਸੀਂ ਇੱਥੋਂ ਗਏ ਸੀ, ਜਦੋਂ ਏਜੰਟ ਨਾਲ ਗੱਲਬਾਤ ਹੋਈ ਸੀ ਤੇ ਏਜੰਟ ਨਾਲ ਗੱਲ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਪਤਾ ਲੱਗਿਆ ਉਹ ਏਜੰਟ ਨੇ ਤੁਹਾਨੂੰ ਭੇਜਣਾ, ਜਾਂ ਕਿ ਤੁਹਾਨੂੰ ਡਾਇਰੈਕਟ ਮਿਲਿਆ ਸੀ ਜਾਂ ਕਿਸੇ ਥਰੂ ਮਿਲਿਆ ਸੀ ਉਹ?
ਨਹੀਂ, ਉਹ ਮੇਰੇ ਭਰਾ ਨਾਲ ਸੰਪਰਕ ਸੀਗਾ ਉਹਦਾ। ਉਹਨੇ ਕਿਹਾ ਹੈਗਾ ਕਿ ਵਧੀਆ ਮੁੰਡੇ ਮਾਂਡੇ ਅੱਗੇ ਭੇਜਦਾ, ਤੋਂ ਇਸ ਲਈ ਉਹਨੇ ਮੈਨੂੰ ਭੇਜਿਆ ਹੈਗਾ। ਬਾਕੀ ਅੱਗੇ ਜਦੋਂ ਜਾ ਕੇ ਮੈਂ ਦੇਖਿਆ ਮਾਹੌਲ ਚੋਲ, ਉੱਥੇ ਕੁਛ ਵੀ ਸਹੀ ਨਹੀਂ ਹੈਗਾ ਇੱਦਾਂ ਦਾ ਜਿੱਦਾਂ ਦਾ ਉਹਨੇ ਕਹਿ ਕੇ ਭੇਜਿਆ ਹੈਗਾ।
ਮੈਂ ਰੋਹਿਤ ਗੱਲ ਕਰਾਂ, ਜਦੋਂ ਦੁਬਈ ਗਏ ਸੀ ਤੁਸੀਂ ਤੇ ਉਸ ਵੇਲੇ ਵੀਜ਼ਾ ਵਗੈਰਾ ਕਰਵਾਇਆ ਸੀ ਉਹਨਾਂ ਨੇ, ਏਜੰਟ ਨੇ ਕੋਈ ਵੀਜ਼ਾ ਲਗਵਾਇਆ ਹੋਵੇ ਤੁਹਾਡਾ ਇੱਥੋਂ ਦੁਬਈ ਜਾਣ ਵੇਲੇ?
ਹਾਂਜੀ, ਇੰਪਲੋਇਮੈਂਟ ਵੀਜ਼ਾ ਲਵਾਇਆ ਹੈਗਾ ਮੇਰਾ ਜਦੋਂ ਮੈਂ ਇੱਥੋਂ ਗਿਆ ਹੈਗਾ।
ਤੁਹਾਨੂੰ ਪਤਾ ਸੀਗਾ ਜਿੱਲੇ ਤੁਸੀਂ ਦੁਬਈ ਗਏ ਸੀ ਤੇ ਤੁਹਾਨੂੰ ਡੋਂਕੀ ਦੇ ਰਸਤੇ ਭੇਜਿਆ ਜਾ ਰਿਹਾ?
ਨਹੀਂ, ਉਸ ਟਾਈਮ ਮੈਨੂੰ ਨਹੀਂ ਪਤਾ ਹੈਗਾ ਕਿ ਮੇਰੇ ਨਾਲ ਇੱਦਾਂ ਦਾ ਕੁਛ ਹੋਏਗਾ। ਮੈਂ ਸੋਚਿਆ ਹੈਗਾ ਕਿ ਇੱਕ ਨੰਬਰ ਜਿੱਥੋਂ ਜਾਵਾਂਗਾ USA, ਨਾ ਕੋਈ ਪ੍ਰੋਬਲਮ ਹੋਏਗੀ, ਘਰ ਦੇ ਵੀ ਮਗਰ ਖੁਸ਼ ਰਹਿਣਗੇ ਅਤੇ ਮੇਰੀ ਵੀ ਜ਼ਿੰਦਗੀ ਵਧੀਆ ਨਿਕਲੇਗੀ। ਪਰ ਇੱਦਾਂ ਦਾ ਕੁਛ ਵੀ ਨਹੀਂ ਹੋਇਆ, ਸਭ ਕੁਛ ਉਲਟਾ ਹੋਇਆ।
ਤਾਂ ਦੁਬਈ ਤੋਂ ਬਾਅਦ ਦਾ ਸਫ਼ਰ ਕਿਸ ਤਰ੍ਹਾਂ ਫਿਰ ਸ਼ੁਰੂ ਹੋਇਆ? ਜਦੋਂ ਡੋਂਕੀ ਦਾ ਸਫ਼ਰ ਸ਼ੁਰੂ ਹੁੰਦਾ ਫਿਰ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਦੇਸ਼ ਟੱਪ ਕੇ ਜਦੋਂ ਤੁਸੀਂ ਫਿਰ ਅਮਰੀਕਾ ਪਹੁੰਚਦੇ ਹੋ?
ਪਹਿਲਾਂ ਤਾਂ ਸਿਲਵਾਡੋਰ ਤੋਂ ਸਟਾਰਟ ਹੁੰਦੀ ਡੋਂਕੀ ਵੀਰੇ।
ਹੂੰ
ਸਿਲਵਾਡੋਰ ਤੋਂ ਸਟਾਰਟ, ਮਤਲਬ ਕਿ ਉਸ ਤੋਂ ਬਾਅਦ ਪਹਿਲਾਂ ਤਾਂ ਉੱਥੋਂ ਦਾ ਹੈਗਾ ਵੀਜ਼ਾ, ਉੱਥੇ ਤਾਂ ਬੰਦਾ ਕੋਈ ਇੰਨੀ ਪ੍ਰੋਬਲਮ ਨਹੀਂ ਆਉਂਦੀ, ਬਟ ਜਦੋਂ ਗੁਆਟਾਮਾਲਾ ਐਂਟਰ ਹੋ ਜਾਂਦਾ, ਉਸ ਤੋਂ ਬਾਅਦ ਬੰਦਾ ਲੀਗਲ ਹੋ ਜਾਂਦਾ।
ਹੂੰ
ਉੱਥੋਂ ਦੀ ਅਗਰ ਪੁਲਿਸ ਵੀ ਤੁਹਾਨੂੰ ਚੱਕ ਲਏ ਤਾਂ ਉਹ ਵੀ ਬਿਨਾਂ ਪੈਸਿਆਂ ਤੋਂ ਨਹੀਂ ਛੱਡਦੀ।
ਮੈਂ ਤੁਹਾਡੇ ਉਹੀ ਸਵਾਲ ਤੇ ਆਵਾਂ, ਤੁਸੀਂ ਕਿਹਾ ਪੁਲਿਸ ਚੱਕ ਲਏ ਬਿਨਾਂ ਪੈਸਿਆਂ ਤੋਂ ਨਹੀਂ ਚੱਕਦੀ। ਬਹੁਤ ਸਾਰੇ ਨੌਜਵਾਨ ਪੰਜਾਬ ਦੇ ਵਿੱਚ ਵੀ ਪਰਤੇ ਨੇ, ਹਰਿਆਣੇ 'ਚ ਵੀ ਪਰਤੇ ਨੇ ਤੇ ਗੁਜਰਾਤ ਦੇ ਵੀ ਆ। ਉਹਨਾਂ ਨੇ ਇਹੀ ਕਿਹਾ ਕਿ ਜਿੱਥੋਂ ਪੁਲਿਸ ਜਦੋਂ ਸਾਨੂੰ ਉੱਥੇ ਫੜ ਲੈਂਦੀ ਹੈ ਤੇ ਉਹ ਵੀ ਪੈਸੇ ਲੈਂਦੀ ਹੈ ਤੇ ਪਾਸਪੋਰਟ ਦੇ ਵਿੱਚ ਕੁਝ ਪੈਸੇ ਰੱਖ ਕੇ ਦੇਣੇ ਪੈਂਦੇ ਨੇ। ਵਾਕਈ ਗੱਲ ਸਹੀ ਹੈਗੀ ਹੈ?
ਹਾਂਜੀ, ਸਹੀ ਗੱਲ ਹੈ। ਮੈਂ ਖੁਦ ਹੀ ਦਿੱਤੇ, ਮੇਰਾ ਪਾਸਪੋਰਟ ਲੈ ਕੇ ਥੱਲੇ ਚੱਲ ਗਏ ਹੈਗੇ, ਮੈਕਸੀਕਨ ਪੁਲਿਸ ਸੀਗੀ।
ਹੂੰ ਹੂੰ
ਥੱਲੇ ਜਦੋਂ ਮੈਂ ਗਿਆ ਉਹਨਾਂ ਕੋਲ ਪਾਸਪੋਰਟ, ਉਹਨਾਂ ਨੇ ਥੱਲੇ ਬੁਲਾਇਆ ਤਾਂ ਉਹਨਾਂ ਨੇ ਮੈਨੂੰ ਪਹਿਲਾਂ ਹੀ ਫੋਨ 'ਚ ਪੈਸੇ ਦਿਖਾ ਤੇ, ਕਹਿੰਦਾ 500 ਪੀਸੋ ਦਿਓ, ਤੇਰਾ ਪਾਸਪੋਰਟ ਮਿਲੂਗਾ।
ਹੂੰ ਹੂੰ
ਮੇਰੇ ਕੋਲ ਉਹਦੇ ਕੋਲ 1 ਰੁਪਈਆ ਨਹੀਂ ਹੈਗਾ। ਫਿਰ ਮੈਂ ਨਾਲ ਦੇ ਮੁੰਡੇ ਕੋਲ 100 ਪੈਸੋ ਹੋਏਗਾ, ਮੈਂ ਉਹਦੇ ਕੋਲ ਫਿਰ ਮੈਂ ਬਾਅਦ 'ਚ ਗਿਆ, ਫਿਰ ਮੈਂ ਉਹਦੇ ਕੋਲ 100 ਪੈਸੋ ਲਿਆ, ਫਿਰ ਮੈਂ ਉਹਦੇ ਕੋਲ ਉਹਨੂੰ ਦਿੱਤਾ। ਉਹ ਮੰਨਣ ਨਹੀਂ ਲੱਗਿਆ, ਕਹਿੰਦਾ ਨਹੀਂ, ਨੋ ਪਾਸਪੋਰਟ, ਕਹਿੰਦਾ ਇੱਥੇ ਰਹੇਗਾ ਤੂੰ। ਫਿਰ ਮੈਂ ਉਹਨੂੰ ਰੋਇਆ ਉਹਦੇ ਅੱਗੇ, ਫਿਰ ਉਹਨੇ ਜਾ ਕੇ ਕਹਿੰਦਾ ਲੈ, ਫਿਰ ਉਹਨੇ ਮੈਨੂੰ ਪਾਸਪੋਰਟ ਦਿੱਤਾ, ਕਹਿੰਦਾ ਚੱਲ।
ਜਦੋਂ ਗੁਆਟੇਮਾਲਾ ਤੋਂ ਤੁਸੀਂ ਦੱਸਿਆ ਕਿ ਗੁਆਟੇਮਾਲਾ ਤੋਂ ਅੱਗੇ ਗਏ, ਤਾਂ ਉਸ ਤੋਂ ਬਾਅਦ ਪਨਾਮਾ ਦੇ ਜੰਗਲ ਵੀ ਪਾਰ ਕਰਨੇ ਪਏ ਆ। ਰਾਹ ਦੇ ਵਿੱਚ ਡੋਂਕਰ ਸੀ, ਡੋਂਕਰਾਂ ਦਾ ਵਤੀਰਾ ਕਿਸ ਤਰ੍ਹਾਂ ਦਾ ਰਹਿੰਦਾ ਸੀ ਤੁਹਾਡੇ ਨਾਲ?
ਨਹੀਂ, ਜ਼ਿਆਦਾ ਕਰਕੇ ਮੈਕਸੀਕੋ 'ਚ ਹੈ ਮਾਫੀਆ ਵਗੈਰਾ ਪੈ ਜਾਂਦਾ ਕਿ ਮੌਕੇ ਲੁੱਟ ਖੋਹ ਵੀ ਹੋ ਜਾਂਦੀ, ਫੋਨ ਫਾਨ ਵਿੱਚ ਕੱਢ ਕੇ ਲੈ ਜਾਂਦੇ ਆ, ਜੋ ਚੀਜ਼ ਉਹਨਾਂ ਨੂੰ ਚਾਹੀਦੀ ਲੱਗਦੀ ਉਹ ਚੱਕ ਕੇ ਉਹ ਲੈ ਜਾਂਦੇ ਆ।
ਤੇ ਤੁਹਾਡੇ ਨਾਲ ਵੀ ਹੋਈ ਕੁੱਟਮਾਰ?
ਨਹੀਂ, ਸਾਡੇ ਗਰੁੱਪ 'ਚ ਹੋਈ ਆ। ਮੇਰਾ ਵੀ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ATM ਸੀਗਾ ਮੇਰੇ ਕੋਲ, ਉਹਨਾਂ ਨੇ ATM ਦਾ ਪਿੰਨ ਮੰਗਿਆ ਮੇਰੇ ਕੋਲ ਕਿ ਪਿੰਨ ਦੇ ਆਪਣੇ ATM ਦਾ, ਮੈਂ ਜੇ ਤੂੰ ਨਹੀਂ ਦਿੱਤਾ ਤੇਰਾ ਪਾਸਪੋਰਟ ਲੈ ਲਿਆ ਜਾਏਗਾ। ਫਿਰ ਮੈਨੂੰ ਦੇਣੇ ਪਿਆ, ਉਹਦੇ 'ਚ ਕਿੰਨੇ ਵੀ ਪੈਸੇ ਸੀਗੇ, 40-50 ਹਜ਼ਾਰ ਰੁਪਏ ਹੈਗਾ, ਸਾਰਾ ਉਹਨਾਂ ਨੇ ਟ੍ਰਾਂਸਫਰ ਕਰ ਲਿਆ।
ਅੱਛਾ, ਜਿਹੜੇ ATM ਤੁਹਾਡੇ ਇੱਥੋਂ ਦੇ ਹੁੰਦੇ ਆ, ਉਹ ਤਾਂ ਉਹਨਾਂ ਨਾਲ ਵੀ ਜਿਹੜਾ ਨੈਕਸਸ ਇੰਨਾ ਵੱਡਾ, ਉਹ ਪੈਸੇ ਵੀ ਟ੍ਰਾਂਸਫਰ ਕਰ ਲੈਂਦੇ ਨੇ ਉੱਥੇ?
ਕਿਉਂਕਿ ਮੇਰੇ ਕੋਲ ਵੀਜ਼ਾ ਕਾਰਡ ਸੀਗਾ, ਇਸ ਕਰਕੇ, ਕਿਉਂਕਿ ਆਹ ਹੋਈ ਹੈ ਮੇਰੇ ਨਾਲ ਇੱਦਾਂ। ਹੁਣ ਅੱਗੇ
ਤੇ ਮੈਂ ਤੁਹਾਡੇ ਨਾਲ ਹੁਣ ਪੈਸੇ ਦੀ ਗੱਲ ਕਰਾਂ, ਕੁੱਲ ਕਿੰਨੇ ਕੁ ਪੈਸੇ ਦੀ ਏਜੇਂਟ ਨਾਲ ਗੱਲਬਾਤ ਹੋਈ ਸੀ, ਕਿੰਨਾ ਕੁ ਪੈਸਾ ਏਜੇਂਟ ਨੂੰ ਦੇ ਚੁੱਕੇ ਹੋਏ ਤੇ ਕਿਸ ਕਿਸ ਤਰ੍ਹਾਂ ਤਰੀਕੇ ਦੇ ਨਾਲ ਜਿਹੜਾ ਪੈਸਾ ਏਜੇਂਟ ਨੇ ਲਿਆ ਤੁਹਾਡੇ ਤੋਂ?
ਪਹਿਲਾਂ ਤਾਂ ਉਹਨੇ ਇੱਥੋਂ ਪਹਿਲਾਂ 25 ਲੱਖ ਦੀ ਗੱਲ ਕੀਤੀ ਕਿ ਇੱਕ ਨੰਬਰ 'ਚ ਤੈਨੂੰ USA ਭੇਜਾਂਗੇ, ਪਰ ਇੱਦਾਂ ਦਾ ਕੁਛ ਵੀ ਨਹੀਂ ਹੋਇਆ। ਜਦੋਂ ਮੈਂ ਦੁਬਈ ਪੁੱਜਿਆ, ਫਿਰ ਉਸ ਤੋਂ ਬਾਅਦ 5-6 ਮਹੀਨੇ ਲਾਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚਲੋ, ਫਿਰ ਉਹਨਾਂ ਵੀਜ਼ਾ ਜਦੋਂ ਨਿਕਲਿਆ, ਫਿਰ ਵੀਜ਼ੇ ਤੋਂ ਪਹਿਲਾਂ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਕਿ ਪੈਸੇ ਦਿਓਗੇ ਤਾਂ ਵੀਜ਼ਾ ਮਿਲੂਗਾ, ਨਹੀਂ ਤਾਂ ਕੁਛ ਨਹੀਂ ਮਿਲਣਾ ਤੁਹਾਨੂੰ। ਫਿਰ ਘਰੋਂ ਪੈਸੇ ਪਵਾ ਪੂ ਕੇ ਫਿਰ ਮੈਂ ਵੀਜ਼ਾ ਲਿਆ ਉੱਥੋਂ। ਜਦੋਂ ਮੈਂ ਫਿਰ ਮੈਡਰਿਡ ਪੁੱਜਿਆ, ਫਿਰ ਉਹਨਾਂ ਨੇ ਪੈਸੇ ਦੀ ਮੰਗ ਕੀਤੀ। ਜਿੱਦਾਂ ਜਿੱਦਾਂ ਮੈਂ ਅੱਗੇ ਪੁੱਜਦਾ ਰਿਹਾ, ਉੱਦਾਂ ਉੱਦਾਂ ਪੈਸੇ ਦੀ ਮੰਗ ਹੁੰਦੀ ਰਹੀ ਉਹਨਾਂ ਕੋਲੋਂ। ਲਾਸਟ 'ਤੇ ਆ ਕੇ ਫਿਰ ਉਹਨਾਂ ਨੇ ਗਰੰਟਰ ਦੀ ਗੱਲ ਕੀਤੀ ਕਿ ਤੈਨੂੰ ਨਿਕਾਲਿਆ ਵੀ ਜਾਊਗਾ, ਟੈਨਸ਼ਨ ਨਾ ਲੈ ਕੇ ਇਹ ਗੱਲ ਦੀ, ਪਰ ਇੱਦਾਂ ਦਾ ਕੁਛ ਨਹੀਂ ਹੋਇਆ।
ਜਦੋਂ USA ਪਹੁੰਚਣਾ ਸੀ ਤਾਂ ਫਿਰ ਜਦੋਂ ਮੈਕਸੀਕੋ ਤੋਂ USA ਤੋਂ ਗਏ ਤਾਂ ਉਸ ਵੇਲੇ ਕਿਸ ਤਰ੍ਹਾਂ ਤੁਸੀਂ ਤੋਂ ਬਾਰਡਰ ਜਿਹੜਾ ਕ੍ਰੋਸ ਕੀਤਾ?
ਬਾਰਡਰ ਸਖਤਾਈ ਹੈਗੀ, ਬਾਰਡਰ 'ਤੇ ਕਾਫੀ ਪੁਲਿਸ ਵਗੈਰਾ ਹੈਗੀ, ਕਿਉਂਕਿ ਉਸ ਟਾਈਮ ਟਰੰਪ ਪੂਰਾ ਪ੍ਰਸ਼ਾਸਨ ਸੀਗਾ। ਅਤੇ ਜਦੋਂ ਕ੍ਰੋਸ ਕੀਤਾ ਤਾਂ ਉਦੋਂ ਕਾਫੀ ਫੈਮਲੀਆਂ ਹੈਗੀਆਂ, ਤਿੰਨ ਚਾਰ ਫੈਮਲੀਆਂ ਹੈਗੀਆਂ। ਪਹਿਲਾਂ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਹਿ ਤਾ ਕਿ ਗੋ ਟੂ ਬੈਕ ਇੰਡੀਆ, ਕਿ ਵਾਪਿਸ ਚਲੇ ਜਾਓ, ਕੋਈ ਐਂਟਰੀ ਨਹੀਂ, ਕੋਈ ਅਸਾਈਲਮ ਨਹੀਂ। ਪਰ ਸਾਡੇ ਨਾਲ ਜਿਹੜੀ ਫੈਮਿਲੀ ਹੈਗੀਆਂ, ਉਹਨਾਂ ਨੇ ਅੱਗੇ ਰੋਏ ਉਹਨਾਂ ਅੱਗੇ ਕਿ ਸਾਡੇ ਕੋਲ ਕੋਈ ਓਪਸ਼ਨ ਨਹੀਂ ਹੈ ਵਾਪਸ ਜਾਣ ਦੀ, ਅਫਗਾਨੀ ਫੈਮਿਲੀ ਹੈਗੀਆਂ, ਆਪਾਂ ਵੀ ਨਾਲ ਹੀ ਗਏ। ਫਿਰ ਉਹਨਾਂ ਨੇ ਕਿਹਾ ਕਿ ਕਮ ਬੈਕ, ਕਹਿੰਦਾ ਆ ਜਾਓ। ਫਿਰ ਜਦੋਂ ਉਹਨਾਂ ਨੇ ਸੱਦਿਆ, ਬਿਠਾਇਆ ਲਾਈਨ ਸਿਰ, ਫਿਰ ਫੋਟੋਆਂ ਫੋਟੋਆਂ ਵਗੈਰਾ ਲਈਆਂ। ਫਿਰ ਬਾਰਡਰ ਪੈਟਰੋਲ ਦੀ ਗੱਡੀ ਆਈ, ਉਹਨਾਂ ਵਿੱਚ ਬਿਠਾ ਕੇ ਫਿਰ ਸਾਨੂੰ ਲੈ ਕੇ ਗਏ ਬੱਸ 'ਚ। ਫਿਰ ਬੱਸ ਤੋਂ ਸਾਨੂੰ ਡਿਟੇਸ਼ਨ ਸੈਂਟਰ 'ਚ ਲੈ ਕੇ ਗਏ ਸੰਡਿਆਗੋ। ਫਿਰ ਉਸ ਤੋਂ ਅੱਗੇ ਉੱਥੇ ਸਾਈਨ ਵਗੈਰਾ ਕੀਤੇ ਨੇ। ਫਿਰ ਉਸ ਤੋਂ ਬਾਅਦ ਉੱਥੇ ਮੈਡੀਕਲ ਵਗੈਰਾ ਜੋ ਵੀ ਚੈੱਕਅਪ ਹੁੰਦਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਸੈੱਲ 'ਚ ਛੱਡਤਾ ਸਾਨੂੰ। ਫੈਮਿਲੀ ਨੂੰ ਅਲੱਗ ਕਰਦੇ ਆ ਅਤੇ ਬੰਦਿਆਂ ਨੂੰ ਅਲੱਗ। ਖਾਣ ਪੀਣ ਦਾ ਉੱਥੇ 2 ਘੰਟੇ ਸੌਣ ਦਿੰਦੇ ਆ, ਉਸ ਤੋਂ ਜ਼ਿਆਦਾ ਕੁਛ ਨਹੀਂ। ਮਤਲਬ ਕਿ ਇੱਦਾਂ 2 ਘੰਟੇ ਬਾਅਦ ਸਫਾਈ, 2 ਘੰਟੇ ਬਾਅਦ ਸਫਾਈ, ਇੱਦਾਂ ਕਰਦੇ ਆ।
ਕਹਿੰਦੇ ਏਸੀ ਉਸੀ ਵੀ ਬਹੁਤ ਛੱਡ ਦਿੰਦੇ, ਉਹ ਕੀ ਹੈਗਾ ਏਸੀ ਜਿਹੜੇ ਸੌਣ ਵੇਲੇ ਕਹਿੰਦੇ ਏਸੀ ਛੱਡ ਦਿੰਦੇ, ਉੱਪਰ ਵੀ ਲੈਣ ਨੂੰ ਕੁਛ ਨਹੀਂ ਦਿੰਦੇ ਹੈਗੇ ਆ।
ਹਾਂ, ਫੁੱਲ। 14 ਦਿਨ ਮੈਂ ਧੁੱਪ ਦਾ ਨਾਂ ਨਹੀਂ ਦੇਖਿਆ ਕਿ ਧੁੱਪ ਵੀ ਕਿੱਦਾਂ ਦੀ ਹੁੰਦੀ, ਬਾਹਰ ਕੱਢਦੇ ਨਹੀਂ ਹੈਗੇ। ਪੂਰੇ ਦਿਹਾੜੀ ਏਸੀ 'ਚ ਰਹਿਣਾ, ਏਸੀ ਠੰਡ ਲੱਗੀ ਜਾਣੀ, ਉੱਥੇ ਬੈਠੇ ਰਹਿਣਾ। 2 ਘੰਟਿਆਂ ਬਾਅਦ ਸਫਾਈ ਕਰਨ ਆ ਜਾਣਾ ਉਹਨਾਂ ਨੇ। ਫਿਰ ਖਾਣ ਨੂੰ 6 ਵਾਰੀ ਦੇ ਦਿੰਦੇ ਹੈਗੇ, ਇੰਨਾ ਖਾਧਾ ਨਹੀਂ ਜਾਂਦਾ ਹੈਗਾ। ਕੋਈ ਕੰਮ ਨਹੀਂ ਕਰਨਾ, ਕੁਛ ਨਹੀਂ ਕਰਨਾ, ਟੋਰਚਰ ਬਹੁਤ ਕਰਦੇ ਹੈਗੇ।
ਜਿਹੜਾ ਖਾਣ ਨੂੰ ਦਿੰਦੇ ਸੀ ਉਹ ਖਾਣਾ ਪੈਂਦਾ ਸੀਗਾ ਫਿਰ ਉਹ ਮਜਬੂਰੀ ਦੇ ਵਿੱਚ?
ਖਾਣ ਨੂੰ ਨੋਨ ਵੈਜ ਦਿੰਦੇ ਹੈਗੇ ਜਿੱਦਾਂ ਉੱਧਰ ਦਾ, ਉਹ ਖਾਧਾ ਨਹੀਂ ਜਾਂਦਾ ਕਿਉਂਕਿ ਆਪਾਂ ਕਦੇ ਨੋਨ ਵੈਜ ਇੰਨਾ ਖਾਧਾ ਨਹੀਂ, ਤਾਂ ਕਰਕੇ ਫਿਰ ਇੱਦਾਂ ਹੀ ਗੁਜ਼ਾਰਾ ਕੀਤਾ।
ਟੋਰਚਰ ਉਹ ਕਰਦੇ ਹੈਗੇ।
ਅੱਛਾ, ਮੈਂ ਜਦੋਂ USA ਦੇ ਵਿੱਚ ਐਂਟਰ ਕਰਕੇ ਉੱਥੇ ਵੀ ਟੌਰਚਰ ਫਿਰ ਜਾਰੀ ਰਿਹਾ ਇਸੇ ਤਰ੍ਹਾਂ ਜਿੱਦਾਂ ਪਿੱਛੇ ਜਿੱਦਾਂ ਟੌਰਚਰ ਹੁੰਦੇ ਆਏ?
ਚਲੋ ਉਹਦੇ ਮੁਕਾਬਲੇ ਘੱਟ ਹੈ, ਪਰ ਪਿੱਛੇ ਬਹੁਤ ਜ਼ਿਆਦਾ ਕੀਤਾ ਮਾਫੀਆ ਨੇ, ਜਿੱਦਾਂ ਲੁੱਟ ਮੋਹ, ਮੇਰੇ ਨਾਲ ਕੁੱਟਮਾਰ ਵੀ ਕੀਤੀ ਗਈ, ਕੁੱਟਿਆ ਵੀ ਉਹਨਾਂ ਨੇ ਮੈਨੂੰ, ਕਿਉਂਕਿ ਮੇਰੀ ਪੇਮੈਂਟ ਨਹੀਂ ਪਾਈ ਗਈ ਏਜੰਟ ਨੇ। ਤਾਂ
ਤੇ ਏਜੰਟ ਨਾਲ ਉੱਥੋਂ ਸੰਪਰਕ ਹੁੰਦਾ ਸੀ ਤੁਹਾਡਾ ਜਦੋਂ ਉੱਥੇ ਕੈਂਪ ਦੇ ਵਿੱਚ ਸੀਗੇ ਜਾਂ ਮੈਕਸੀਕੋ ਦੇ ਵਿੱਚ ਸੀਗੇ?
ਜਦੋਂ ਮੈਂ ਫੋਨ ਕਰਦਾ। ਨਹੀਂ, ਜਦੋਂ ਕੈਂਪ 'ਚ ਸੀਗਾ ਉਦੋਂ ਕਿਸੇ ਨਾਲ ਸੰਪਰਕ ਨਹੀਂ ਹੁੰਦਾ, ਨਾ ਘਰਦਿਆਂ ਨਾਲ। ਜਦੋਂ ਮੈਕਸੀਕੋ ਸੀਗਾ ਉਦੋਂ ਏਜੰਟ ਨੂੰ ਫੋਨ ਲਾਈਦਾ ਹੈਗਾ, ਪਰ ਉਹ ਚੱਕਦਾ ਨਹੀਂ ਹੈਗਾ, ਤਾਂ ਕਰਕੇ ਬੁਰੇ ਹਾਲਾਤ ਹੈਗੇ।
ਤੇ ਤੁਹਾਨੂੰ ਪਤਾ ਸੀਗਾ, ਕੋਈ ਅੰਦਾਜ਼ਾ ਸੀਗਾ ਕਿ ਜਿੱਦਾਂ ਹੁਣ ਅਮਰੀਕਾ ਦੀ ਸਰਕਾਰ ਆ, ਉਹਨਾਂ ਨੇ ਫੈਸਲਾ ਲੈ ਲਿਆ, ਹੁਣ ਡਿਪੋਰਟ ਕਰ ਦਿੱਤਾ ਜਾਏਗਾ, ਕਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਜਦੋਂ ਵਾਪਸ ਹੋਏ?
ਇਹ ਤਾਂ ਜਦੋਂ ਉਹਨਾਂ ਨੇ ਹੱਥ ਕੜੀਆਂ ਲਾਈਆਂ ਫਿਰ ਹੀ ਪਤਾ ਲੱਗਿਆ। ਮੈਂ ਕਿਹਾ ਇਸ ਤੋਂ ਇਲਾਵਾ ਕਿਉਂਕਿ ਕੈਂਪ 'ਚ ਵੀ ਇੱਦਾਂ ਨਹੀਂ ਲੈ ਕੇ ਜਾਂਦੇ। ਜਦੋਂ ਉਹਨਾਂ ਨੇ ਪੈਰਾਂ ਨੂੰ ਹੱਥ ਕੜੀਆਂ ਲਾਈਆਂ, ਹੱਥਾਂ ਨੂੰ ਲਾਈਆਂ ਅਤੇ ਢਿੱਡ 'ਚ ਸੈਨ ਬੰਨ, ਸੈਨ ਮਤਲਬ ਕਿ ਉਹ ਚੈਨ ਜਿਹੀ ਬੰਨ੍ਹਤੀ ਅਤੇ ਫਿਰ ਉਹਨਾਂ ਨੇ ਬੱਸ 'ਚ ਬਿਠਾਇਆ। ਫਿਰ ਏਅਰਪੋਰਟ 'ਤੇ ਲੈ ਕੇ ਗਏ ਅਤੇ ਆਰਮੀ ਦਾ ਏਅਰਪੋਰਟ ਸੀਗਾ, ਤਾਂ ਉੱਥੇ ਫਿਰ ਪੂਰੀ ਇਹਨਾਂ ਨੇ ਕਾਰਵਾਈ ਕੀਤੀ ਅਤੇ ਫਿਰ ਇਕੱਲੇ ਇਕੱਲੇ ਨੂੰ ਜਹਾਜ਼ 'ਚ ਵਾੜਿਆ। ਫਿਰ ਉਸ ਤੋਂ ਬਾਅਦ ਜਦੋਂ 3-4 ਘੰਟੇ ਜ਼ਿਆਦਾ ਜਹਾਜ਼ ਚੜ੍ਹਿਆ, ਫਿਰ ਪਤਾ ਲੱਗ ਗਿਆ ਕਿ ਇੰਡੀਆ ਨੂੰ ਜਾਂਦਾ ਪਿਆ, ਕਿਉਂਕਿ ਇਸ ਤੋਂ ਇਲਾਵਾ ਹੋਰ ਕਿਤੇ ਜਾ ਨਹੀਂ ਸਕਦਾ, ਇੰਨੇ ਘੰਟੇ ਚੱਲ ਨਹੀਂ ਸਕਦਾ। 14 ਤਰੀਕ ਦੇ ਆਪਾਂ ਬੈਠੇ ਨੇ, 17 ਨੂੰ ਆਪਾਂ ਅੰਮ੍ਰਿਤਸਰ ਉਤਰੇ।
ਅੱਛਾ, ਹੱਥ ਕੜੀਆਂ ਨਾਲ ਹੀ ਰੱਖੀਆਂ ਅੰਮ੍ਰਿਤਸਰ ਦੇ ਵਿੱਚ, ਬੇੜੀਆਂ ਵਗੈਰਾ ਪਾਈ ਰੱਖੀਆਂ?
ਨਾਲ ਹੀ ਰੱਖੀਆਂ, ਬਾਥਰੂਮ ਵੀ ਕਰਨ ਜਾਂਦੇ ਹੈਗੇ ਤਾਂ ਵੀ ਨਾਲ ਹੀ ਰਹਿੰਦੀ, ਖਾਣਾ ਵੀ ਇੱਦਾਂ ਹੀ ਖਾਂਦੇ ਹੈਗੇ, ਖਾਣ ਨੂੰ ਕੁਛ ਵੀ ਦਿੰਦੇ ਹੈਗੇ, ਪਾਣੀ ਪੀ ਪੀ ਗੁਜ਼ਾਰਾ ਕੀਤਾ। ਬੰਦਾ ਉੱਦਾਂ ਟੈਨਸ਼ਨ 'ਚ ਹੁੰਦਾ। ਬੁਰਾ ਹਾਲ ਹੈ।
ਤੇ ਜੇ ਹੁਣ ਬਹੁਤ ਸਾਰਾ ਪੈਸਾ ਲੱਗ ਗਿਆ ਨਾ, 45 ਤੇ 50 ਲੱਖ ਦੇ ਕਰੀਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇੰਨਾ ਪੈਸਾ ਦੇ ਚੁੱਕੇ ਹੋ, ਤੇ ਫਿਰ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਘਰ ਦੇ ਹਾਲਾਤ ਇਸ ਤਰ੍ਹਾਂ ਹੁਣ ਕੁਛ ਕਰ ਨਹੀਂ ਸਕਦੇ, ਬਸ ਮੰਗ ਤੋਂ ਇਲਾਵਾ ਕਿ ਸਰਕਾਰ ਕੋਲ ਕਿ ਜਿੰਨਾ ਹੋ ਸਕਦਾ ਉਨਾ ਕਰ ਦਿਉ।
ਮਨ ਨਹੀਂ ਦੁਖੀ ਹੁੰਦਾ ਹੁਣ, ਕਿਉਂਕਿ ਇੰਨਾ ਸਾਰਾ ਪੈਸਾ ਲੱਗ ਗਿਆ, ਪਰਿਵਾਰ ਦੇ ਹਾਲਾਤ ਵੀ ਠੀਕ ਨੇ, ਤਾਂ ਫਿਰ ਅੱਗੇ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ? ਅੱਗੇ ਦਾ ਕੁਝ ਸੋਚਿਆ ਕਿ ਹੁਣ ਮੈਂ ਵਾਪਿਸ ਤਾਂ ਆ ਗਿਆ, ਸਹੀ ਸਲਾਮਤ ਹੈ, ਤੇ ਅੱਗੇ ਕੁਝ ਸੋਚਿਆ ਹੋਵੇ ਮੈਂ ਜ਼ਿੰਦਗੀ ਦੇ ਵਿੱਚ ਇਹ ਕੁਝ ਕਰ ਲਾਂਗਾ?
ਨਹੀਂ, ਹੁਣ ਤਾਂ ਕੁਛ ਵੀ ਹੈ ਨਹੀਂ ਪੱਲੇ, ਪਾਸਪੋਰਟ ਜ਼ੀਰੋ ਹੋ ਗਿਆ, ਹੁਣ ਤਾਂ ਦਿਹਾੜੀਆਂ ਰਹਿ ਗਈਆਂ ਪੱਲੇ, ਦਿਹਾੜੀਆਂ ਕਰਾਂਗੇ ਤਾਂ ਕਰਜ਼ਾ ਲਾਵਾਂਗੇ। ਬਾਕੀ ਭਾਰਤ ਸਰਕਾਰ ਕੋਲੋਂ ਨੌਕਰੀ ਨਾਕਰੀ ਤਾਂ ਇੱਥੇ ਕਿੱਥੇ ਇੰਡੀਆ 'ਚ ਕੁਛ ਵੀ ਹੈ ਨਹੀਂ।
ਮੈਂ ਤੁਹਾਡੇ ਨਾਲ ਇੱਕ ਸਵਾਲ ਕਰਾਂਗਾ। ਅੱਜ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਸੀ ਤੁਹਾਡੇ ਨਾਲ, ਉਹਨਾਂ ਨੇ ਤੁਹਾਡੀ ਪੁੱਛਗਿੱਛ ਵੀ ਕੀਤੀ ਹੈ, ਤੇ ਉਸ ਵੇਲੇ ਉਹਨਾਂ ਤੋਂ ਤੁਸੀਂ ਕੋਈ ਸ਼ਿਕਾਇਤ ਏਜੰਟ ਦੇ ਖਿਲਾਫ ਉੱਥੇ ਦਿੱਤੀ ਜਾਂ ਉਹਨਾਂ ਨੇ ਕੋਈ ਬਿਆਨ ਲਏ ਹੁਣ ਤੁਹਾਡੇ ਤੋਂ ਏਜੰਟ ਦੇ ਖਿਲਾਫ ਪੁੱਛਿਆ ਹੋਵੇ?
ਨਹੀਂ, ਉਹਨਾਂ ਨੇ ਪੂਰੇ ਬਿਆਨ ਲਏ, ਪੂਰੀ ਸਟੋਰੀ ਸੁਣੀ ਉਹਨਾਂ ਨੇ।
ਤੇ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਹਿੰਦੇ ਕਾਰਵਾਈ ਕਰਨਗੇ, ਬਾਕੀ ਦੇਖੋ ਕਾਰਵਾਈ ਹੁੰਦੀ ਹੈ ਕਿੱਦਾਂ ਹੁੰਦੀ ਹੈ, ਕਰਦੇ ਹਾਂ ਵੇਟ, ਦੇਖੋ।
ਸੋ ਇਹ ਰੋਹਿਤ ਹੈ, ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪਰਤਿਆ। ਉਸਦੀ ਸਿਸਟਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਰਾ ਸਹੀ ਸਲਾਮਤ ਪਹੁੰਚ ਗਿਆ, ਪਰ ਦੂਜੇ ਪਾਸੇ ਪੈਸਾ ਵੀ ਬਹੁਤ ਜ਼ਿਆਦਾ ਜਿਹੜਾ ਇਸ ਵੇਲੇ ਜਿਹੜਾ ਕਰਜ਼ੇ ਦੇ ਵਿੱਚ ਤੁਸੀਂ ਚਲੇ ਗਏ ਹੋ।
ਹਾਂਜੀ ਸਰ, ਇਹ ਕਿ ਖੁਸ਼ੀ ਦਾ ਵੀ ਹੈ ਕਿ ਚਲੋ ਬੱਚਾ ਸਹੀ ਸਲਾਮਤ ਘਰ ਆ ਗਿਆ, ਇਸ ਤੋਂ ਬਾਅਦ ਕਿ ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਰਹੀ ਗੱਲ ਘਰ ਦੇ ਹਾਲਾਤ, ਸੌ ਤੋਂ ਅੱਗੇ ਤੋਂ ਅੱਗੇ ਹੁਣ ਨੀਚੇ ਨੂੰ ਜਾਣਾ, ਉੱਤੇ ਨੂੰ ਤਾਂ ਜਾ ਸਕਦੇ ਹੀ ਨਹੀਂ, ਕਿਉਂਕਿ ਉੱਤੇ ਜਾਣ ਦਾ ਕੋਈ ਸਾਡੇ ਕੋਲ ਸੋਰਸ ਹੀ ਨਹੀਂ ਰਿਹਾ। ਤੇ ਹੁਣ ਇਹ ਹੈ ਕਿ ਚਲੋ ਕੀ ਕਹਿ ਸਕਦੇ ਹਾਂ, ਹੁਣ ਸਰਕਾਰ ਕੋਲ ਮੰਗ ਹੀ ਕਰ ਸਕਦੇ ਹਾਂ, ਇਨਸਾਫ ਹੀ ਮੰਗ ਸਕਦੇ ਹਾਂ ਕਿ ਜਾਂ ਤਾਂ ਬੱਚਿਆਂ ਦਾ ਕੋਈ ਹੱਲ ਕੀਤਾ ਜਾਏ, ਨੌਕਰੀਆਂ ਵਗੈਰਾ ਕੁਛ ਦਿੱਤੀਆਂ ਜਾਣ, ਨਹੀਂ ਤਾਂ ਫਿਰ ਭਈ ਏਜੰਟ ਦੇ ਖਿਲਾਫ ਐਕਸ਼ਨ ਲਿੱਤਾ ਜਾਏ, ਤਾਂ ਸਾਨੂੰ ਥੋੜ੍ਹਾ ਬਹੁਤਾ ਜਿੰਨਾ ਵੀ ਸਾਡਾ ਬਣਦਾ, ਜਿੰਨਾ ਵੀ ਸਾਡੇ ਨਾਲ ਨਜਾਇਜ਼ ਕੀਤੀ ਹੈ, ਸਾਨੂੰ ਦਿੱਤਾ ਜਾਏ।
ਕੱਲ੍ਹ ਤਾਂ ਕੋਈ ਫੋਨ ਆਇਆ, ਏਜੇਂਟ ਨੇ ਸੰਪਰਕ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕੀਤੀ ਹੋਵੇ, ਤੁਹਾਨੂੰ ਫੋਨ ਆਇਆ ਹੋਵੇ ਜਾਂ ਕਿਸੇ ਹੋਰ ਦੇ ਕੋਲੋਂ ਕਰਵਾਇਆ ਹੋਵੇ?
ਨਹੀਂ ਸਰ, ਕੋਈ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ ਉਹਨਾਂ ਨੇ। ਬਈ
ਤੁਸੀਂ ਸਰਕਾਰ ਤੋਂ ਹੁਣ ਕੀ ਮੰਗ ਰੱਖਣਾ ਚਾਹੁੰਦੇ ਹੋ? ਹਿਮਾਚਲ ਸਰਕਾਰ ਹੈ, ਕਿਉਂਕਿ ਪਹਿਲਾਂ ਹੀ ਨੌਜਵਾਨ ਹੈ ਹਿਮਾਚਲ ਦਾ ਜਿਹੜਾ ਡਿਪੋਰਟ ਹੋ ਕੇ ਆਇਆ। ਹਾਲਾਂਕਿ ਪੰਜਾਬ, ਹਰਿਆਣਾ, ਹੋਰ ਸਟੇਟਾਂ ਜਿਹੜੇ ਸੂਬੇ ਨੇ, ਉਹਨਾਂ ਦੇ ਬਹੁਤ ਸਾਰੇ ਨੌਜਵਾਨ ਵਾਪਸ ਪਰਤੇ ਨੇ, ਪਰ ਹਿਮਾਚਲ ਦਾ ਇਕੱਲਾ ਹੀ ਹੈ। ਲੱਗਦਾ ਨਹੀਂ ਸਰਕਾਰ ਕੋਈ ਕਦਮ ਚੱਕ ਸਕਦੀ ਹੈ ਇਹਦੇ ਰੋਜ਼ਗਾਰ ਵਾਸਤੇ ਜਾਂ ਥੋੜ੍ਹੀ ਸਹਾਇਤਾ ਵੀ ਹੋ ਸਕਦੀ ਹੋ? ਕੋਈ ਮੰਗ ਕਰਨਾ ਚਾਹੁੰਦੇ ਹੋ?
ਸਰ, ਮੰਗ ਤਾਂ ਕਰਦੇ ਪਏ ਆ ਕਿ ਸਾਨੂੰ ਇਨਸਾਫ ਚਾਹੀਦਾ, ਜਾਂ ਤਾਂ ਬੱਚੇ ਨੂੰ ਨੌਕਰੀ। ਜੇ ਸਰ ਗੱਲ ਤਾਂ ਉੱਥੇ ਆ ਜਾਂਦੀ ਹੈ ਨਾ ਕਿ ਘਰ ਪੈਲੀਆਂ ਹੋਣ, ਪ੍ਰੋਪਰਟੀ ਹੋਏ, ਬੱਚਾ ਕਿਉਂ ਬਾਹਰ ਜਾਏ? ਇੱਕ ਮਾੜੇ ਹਾਲਾਤ ਕਰਕੇ ਇੱਕ ਜਾਂਦਾ ਸ਼ੌਂਕ ਨੂੰ, ਇੱਕ ਜਾਂਦਾ ਮਜਬੂਰੀ ਨੂੰ। ਸ਼ੌਂਕ ਨੂੰ ਜਿਹੜੇ ਜਾਂਦੇ ਆ ਸਰ, ਉਹ ਪੈਲੀਆਂ ਵੇਚ ਵੇਚ ਕੇ ਜਾਂਦੇ ਆ, ਤੇ ਸਾਡੇ ਪੱਲੇ ਤਾਂ ਹੈ ਨਹੀਂ, ਸਾਡੀ ਤਾਂ ਇੱਟਾਂ ਵੀ ਵਿਕ ਗਈਆਂ, ਤੇ ਉੱਥੇ ਕੀ ਕੀਤਾ ਜਾਏ? ਉੱਥੇ ਕੁਝ ਕਰ ਸਕਦੇ ਹਾਂ? ਹੁਣ ਬੱਚੇ ਨੂੰ ਅਸੀਂ ਹੌਸਲਾ ਹੀ ਦੇਣਾ। ਜੇ ਸਾਡੇ ਬੱਚੇ ਨੇ ਕੁਛ ਸੁਸਾਈਡ, ਜਿੱਦਾਂ ਹੁਣ ਕੀ ਕਰਦਾ ਕਿ ਮੇਰਾ ਦਿਲ ਕਰੇ ਕਰਦਾ ਮੈਂ ਸੁਸਾਈਡ ਕਰ ਲਾਂ, ਤੁਹਾਡੇ ਬੱਚੇ ਨੂੰ ਕੁਛ ਹੋਏ, ਕੌਣ ਜ਼ਿੰਮੇਵਾਰ ਹੈ? ਕਿਹੜੀ ਸਰਕਾਰ ਜ਼ਿੰਮੇਵਾਰ ਹੈ? ਟਰੰਪ ਸਰਕਾਰ ਜ਼ਿੰਮੇਵਾਰ ਹੈ ਕਿ ਜਾਂ ਹਿਮਾਚਲ ਜਾਂ ਪੰਜਾਬ, ਕਿਹੜੀ ਸਰਕਾਰ ਜ਼ਿੰਮੇਵਾਰ ਹੈ?
ਪਰ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਰੋਜ਼ਗਾਰ, ਤੁਸੀਂ ਦੱਸਿਆ ਕਿ ਇੱਥੇ ਜ਼ਿੰਮੇਵਾਰ ਸਰਕਾਰ ਕਿਹੜੀ ਹੈ ਕਿ ਨੌਜਵਾਨਾਂ ਨੂੰ ਕਹਿੰਦੇ ਰੋਜ਼ਗਾਰ ਹੋਵੇ ਤਾਂ ਵਿਦੇਸ਼ਾਂ ਦੇ ਵਿੱਚ ਧੱਕੇ ਕਿਉਂ ਖਾਣ?
ਉਹੀ ਹੈ ਨਾ, ਰੋਜ਼ਗਾਰ ਦੋ, ਬੇਰੁਜ਼ਗਾਰ ਕਿਉਂ ਹੈਗਾ? ਨਸ਼ਾ ਦੂਣਾ ਤੇ ਬੇਰੁਜ਼ਗਾਰੀ ਉਸ ਤੋਂ ਜ਼ਿਆਦਾ। ਨਸ਼ਾ ਕਰੀ ਜਾਣਾ ਸਰ, ਹੁਣ ਮੇਰੀ ਗੱਲ ਸੁਣੋ, ਨਸ਼ਾ ਹੀ ਕਰਨਾ ਬੱਚਿਆਂ ਨੇ ਵਿਹਲੇ ਰਹਿ ਕੇ, ਚੋਰੀ ਡਕੈਤੀ ਕਰਨੀ ਆ, ਫਿਰ ਥਾਣਿਆਂ 'ਚ ਹੀ ਜਾਣਾ, ਪਰਚੇ ਹੋਣੇ ਆ, ਹੱਥੋਂ ਵਾਹੀਆਂ ਹੋਣੀਆਂ ਆ। ਹੁਣ ਕੀ ਰਹਿ ਗਿਆ ਹੋਰ? ਬੱਚੇ ਕੋਲੋਂ ਕੰਮ ਹੋਏ, ਬੱਚੇ ਆਪਣੀ ਮਤਲਬ ਕਿ ਪ੍ਰੋਪਰਟੀ ਲੱਗਿਆ ਰਹਿੰਦਾ, ਮਤਲਬ ਕਿ ਆਪਣੇ ਹਿਸਾਬ ਨਾਲ। ਤੇ ਹੁਣ ਇਹੀ ਹੈ ਕਿ ਸਾਡੇ ਬੱਚੇ ਦਾ ਹੱਲ ਕੀਤਾ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਜੀ, ਸੋ ਇੱਕ ਸੁਣਿਆ ਤੁਸੀਂ ਪਰਿਵਾਰ ਦਾ, ਅੱਜ ਰੋਹਿਤ ਵਾਪਸ ਪਰਤਿਆ, ਸਹੀ ਸਲਾਮਤ ਪਰਿਵਾਰ ਦਾ ਕਹਿਣਾ ਹੈ ਵਾਪਸ ਪਰਤਿਆ। ਪਰ ਜਿਸ ਤਰ੍ਹਾਂ ਰੋਹਿਤ ਦੇ ਇਹ ਸੁਣੀ ਹੈ ਕਿ ਕਿਸ ਤਰ੍ਹਾਂ ਉਹ USA ਪਹੁੰਚਦਾ ਹੈ, ਕਿਸ ਕਿਸ ਤਰੀਕੇ ਦੇ ਨਾਲ ਉਹਨੂੰ USA ਉਸਦੇ ਏਜੰਟ ਵੱਲੋਂ ਡੋਂਕੀ ਦੇ ਜ਼ਰੀਏ ਪਹੁੰਚਾਇਆ ਜਾਂਦਾ, ਰਾਹ ਦੇ ਵਿੱਚ ਦੱਸਿਆ ਤਾਂ ਕੁੱਟਮਾਰ ਵੀ ਹੁੰਦੀ ਹੈ, ਬਹੁਤ ਸਾਰੀਆਂ ਫੈਮਲੀਆਂ ਵੀ ਹੋਰ ਜਿਹੜੀ ਡੋਂਕੀ ਲਗਾ ਕੇ ਵਿਦੇਸ਼ਾਂ ਦਾ ਰੁਖ ਕਰਦੀਆਂ ਨੇ। ਉਸਨੇ ਦੱਸਿਆ ਕਿ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਉਹ ਅਮਰੀਕਾ ਪਹੁੰਚਿਆ, ਉਸ ਨੂੰ ਅੰਦਾਜ਼ਾ ਤੱਕ ਨਹੀਂ ਸੀ ਕਿ ਉਸ ਨੂੰ ਜਿਹੜਾ ਵਾਪਸ ਭੇਜਿਆ ਜਾ ਰਿਹਾ। ਪਰ ਦੱਸ ਦਈਏ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅਮਰੀਕਾ ਦੀ ਸਰਕਾਰ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕਰ ਰਹੀ ਹੈ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਾਰਤੀ ਡਿਪੋਰਟ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਪਰ ਰੋਹਿਤ ਨੇ ਦੱਸਿਆ ਕਿ ਕਿਸ ਹਾਲਾਤਾਂ ਦੇ ਵਿੱਚ ਪੰਜਾਬੀ ਨੌਜਵਾਨ ਇਸ ਵੇਲੇ ਅਮਰੀਕਾ ਦੇ ਵਿੱਚ ਜਿਹੜੇ ਇਹ ਡਿਪੋਰਟ ਕੀਤੇ ਜਾ ਰਹੇ ਨੇ, ਉਹ ਰਹਿ ਰਹੇ ਨੇ। ਹੁਣ ਦੇਖਣਾ ਹੋਏਗਾ ਸਰਕਾਰ ਇਹਨਾਂ ਦੀ ਕੀ ਕੁਝ ਮਦਦ ਕਰਦੀ ਹੈ, ਏਜੰਟ ਦੇ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਦੱਸਿਆ ਜਾ ਸਕਦਾ ਹੈ। ਨਵਾਂ ਅਪਡੇਟ ਲੈ ਕੇ ਫਿਰ ਮਿਲਾਂਗੇ, ਬਣੇ ਰਹੋ। ਕੈਮਰਾ ਪਰਸਨ ਵਿਜੇ ਦੇ ਨਾਲ ਨਵਦੀਪ ਸਿੰਘ, Rozana Spokesman TV, Himachal Pradesh.